ਸਤਿ ਸ਼੍ਰੀ ਅਕਾਲ ਜੀ, dainiksavera TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਵਿਨੀਤ ਕਪੂਰ। ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਦੇ ਵਿੱਚ ਥਾਂ-ਥਾਂ ਦੇ ਉੱਪਰ ਵੱਡੇ ਵੱਡੇ ਬੋਰਡ ਲੱਗੇ ਹੋਏ ਨੇ, ਜਿਸ ਦੇ ਵਿੱਚ ਮੈਜੀਕਲ ਹੀਲਿੰਗ ਦੇ ਨਾਂ ਤੇ ਲੋਕਾਂ ਦਾ ਧਰਮ ਪਰਿਵਰਤਨ ਕਰਾਉਣ ਦੀ ਗੱਲ ਹੋ ਰਹੀ ਹੈ ਔਰ ਜਿਸ ਢੰਗ ਦੇ ਨਾਲ ਇਸ ਨੂੰ ਲੈ ਕੇ ਇਤਰਾਜ਼ ਵੀ ਜਤਾਏ ਜਾ ਰਹੇ ਨੇ। ਅੱਜ ਵੀ ਚੰਡੀਗੜ੍ਹ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਹੋਈ ਹੈ, ਗੱਲਬਾਤ ਵੀ ਕਰਾਂਗੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਪੰਜਾਬ ਦੀ ਜੇਕਰ ਗੱਲ ਕਰੀਏ, ਥਾਂ-ਥਾਂ ਦੇ ਉੱਪਰ ਵੱਡੇ ਵੱਡੇ ਬੋਰਡ ਲੱਗੇ ਹੋਏ ਨੇ, ਧਰਮ ਪਰਿਵਰਤਨ ਵੀ ਹੋ ਰਿਹਾ ਹੈ, ਮੈਜੀਕਲ ਹੀਲਿੰਗ ਦੇ ਨਾਂ ਤੇ ਕਹਿੰਦੇ ਲੋਕਾਂ ਦਾ ਇਲਾਜ ਵੀ ਹੋ ਰਿਹਾ ਹੈ, ਕ੍ਰਿਸਚਨ ਆਪਣੇ ਆਪ ਨੂੰ ਦੱਸਦੇ ਨੇ, ਮੰਨਦੇ ਕੀ ਹੋ ਤੁਸੀਂ, ਵਾਕਿਆ ਦੇ ਵਿੱਚ ਹੋ ਕੀ ਰਿਹਾ?
ਕਪੂਰ ਜੀ, ਮੈਂ ਤੁਹਾਡਾ ਪਹਿਲਾਂ ਬਹੁਤ ਬਹੁਤ ਧੰਨਵਾਦ ਕਰਦਾ ਇਸ ਪ੍ਰੈਸ ਕਾਨਫਰੰਸ 'ਤੇ ਆਉਣ ਵਾਸਤੇ ਤੇ dainiksavera ਦੇਖ ਰਹੇ ਸਾਰੇ ਲੋਕਾਂ ਨੂੰ ਮੇਰਾ ਬਹੁਤ ਪਿਆਰ ਭਰਾ ਸਤਿ ਸ਼੍ਰੀ ਅਕਾਲ। ਤੁਹਾਡਾ ਜਿਹੜਾ ਸਵਾਲ ਹੈ, ਇੱਕ ਬੜਾ ਕਰੂਸ਼ੀਅਲ ਸਵਾਲ ਹੈ। ਤੁਸੀਂ ਕਿਹਾ ਕਿ ਜਗ੍ਹਾ ਜਗ੍ਹਾ ਬੈਨਰ ਲਾਏ ਜਾ ਰਹੇ ਹੈ, ਬੈਨਰ ਦਿਖ ਰਹੇ ਹੈ। ਉਹ ਬੈਨਰ ਤੁਹਾਨੂੰ ਵੀ ਦਿਖ ਰਹੇ ਹੈ, ਮੈਨੂੰ ਵੀ ਦਿਖ ਰਹੇ ਹੈ, ਪੰਜਾਬ ਦੇ ਹਰ ਇਨਸਾਨ ਨੂੰ ਦਿਖ ਰਹੇ ਹੈ। ਬਟ ਬੜੇ ਦੁੱਖ ਦੀ ਗੱਲ ਹੈ ਕਿ ਜਿਹੜਾ ਸਾਡਾ ਪ੍ਰਸ਼ਾਸਨ ਹੈ, ਉਹਨੂੰ ਨਹੀਂ ਦਿਖ ਰਹੇ, ਰਾਈਟ? ਜੇ ਕੋਈ ਕਿਸੇ ਗਲਤ ਤਰੀਕੇ ਦੀ ਮੈਜੀਕਲ ਹੀਲਿੰਗ ਕਿਹਾ ਹੈ ਨਾ, ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਹਜ਼ਾਰਾਂ ਲੋਕ ਪੰਜਾਬ ਵਿੱਚ ਮੈਜੀਕਲ ਹੀਲਿੰਗ ਦੇ ਨਾਮ ਤੇ, ਜਿਹੜੇ ਵਿਚਾਰਾ ਕੋਈ ਗਰੀਬ ਬੰਦਾ ਜਿਹੜਾ ਆਪਣਾ ਸਹੀ ਤਰੀਕੇ ਇਲਾਜ ਕਰਾ ਰਿਹਾ ਹੈ, ਉਹਨੂੰ ਆਪਣੇ ਵੱਲ ਅਟਰੈਕਟ ਕਰਕੇ ਉਹਦੀ ਸਿਹਤ ਖਰਾਬ ਕਰ ਰਹੇ ਹੈ। ਨਾ ਜਾਣੇ ਕਿੰਨੇ ਲੋਕਾਂ ਨਾਲ, ਜਦੋਂ ਬਲਜਿੰਦਰ ਜੀ ਦੀ ਗੱਲ ਹੋਈ ਹੈ, ਪੈਸਟਰ ਬਲਜਿੰਦਰ, ਇਹਨਾਂ ਨੇ ਇੱਕ 4 ਸਾਲ ਦੀ ਕੁੜੀ ਦੀ ਮੇਰੇ ਖਿਆਲ ਨਾਲ ਡੈਥ ਹੋ ਗਈ ਸੀਗੀ, because ਇਹਨਾਂ ਨੇ ਉਹਦਾ ਰਾਈਟ ਟਰੀਟਮੈਂਟ ਛੱਡ ਕੇ ਕੀਮੋਥੈਰੇਪੀ ਦੀ ਜਗ੍ਹਾ ਮੈਜੀਕਲ ਹੀਲਿੰਗ ਵੱਲ ਉਹਨੂੰ ਲੈ ਆਏ, ਰਾਈਟ? ਤੇ ਇਹ ਜਿਹੜੀਆਂ ਗੱਲਾਂ ਤੇ ਆ ਵੈਰੀ ਵੈਰੀ ਡੇਂਜਰਸ, ਪੰਜਾਬ ਸਾਰੇ ਕਿਤੇ ਹੋ ਰਿਹਾ ਤੇ ਇਹ not only illegal ਹੈ, ਬਟ ਇਹ ਪੰਜਾਬ ਤੇ ਪੰਜਾਬੀਅਤ ਵਾਸਤੇ ਬੜੀ ਇੱਕ ਡੇਂਜਰਸ ਗੱਲ ਹੋ ਰਹੀ ਹੈ ਕਿ ਜੇ ਆਪਾਂ ਕਿਹੜੇ ਰਾਹ ਤੇ ਤੁਰ ਪਏ ਹਾਂ, ਕੀ ਅਸੀਂ ਰੈਸ਼ਨੈਲਿਟੀ ਤੇ ਸਾਇੰਟੀਫਿਕ ਤੌਰ ਤੇ ਆਪਾਂ ਅੱਗੇ ਵਧਣਾ, ਐਜ਼ ਅ ਸੁਸਾਇਟੀ ਆਪਾਂ ਅੱਗੇ ਵਧਣਾ ਕਿ ਆਪਾਂ ਇੱਦਾਂ ਦੇ ਅੰਧ ਵਿਸ਼ਵਾਸ ਤੇ ਜਿਹੜਾ ਆਪਾਂ ਕਹੀਏ ਧਰਮ ਦੇ ਨਾਮ ਤੇ ਧੰਦਾ ਹੋ ਰਿਹਾ, ਕਿ ਆਪਾਂ ਉਹਦੇ ਨਾਲ ਅੱਗੇ ਜਾਣਾ।
ਲੇਕਿਨ ਉੱਥੇ ਗੱਲ ਹੁੰਦੀ ਹੈ ਪ੍ਰਭੂ ਯਿਸੂ ਦੀ, ਉਹ ਕਹਿੰਦੇ ਉਹਨਾਂ ਦੇ ਜਿਹੜੇ ਦਿਸ਼ਾ ਕਦਮ ਨੇ, ਅਸੀਂ ਉੱਥੇ ਲੋਕਾਂ ਨੂੰ ਚਲਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਵੀਡੀਓ ਵੀ ਵੇਖੀਆਂ ਹੋਣਗੀਆਂ, ਇੱਕ ਪਾਣੀ ਦਾ ਹੋਦੀ ਬਣਾ ਲੈਂਦੇ ਆ, ਉਸ ਦੇ ਵਿੱਚ ਬੰਦੇ ਨੂੰ ਡੁਬਾਉਂਦੇ ਆ, ਕਹਿੰਦੇ ਅੱਜ ਤੋਂ ਤੂੰ ਰੱਬ ਦਾ ਬੰਦਾ ਹੋ ਗਿਆ, ਟੱਚ ਕਰਦੇ ਆ, ਬੰਦੇ ਧਰਤੀ ਤੇ ਗਿਰਦੇ ਨਜ਼ਰ ਆਉਂਦੇ ਨੇ। ਇਸ ਤਰ੍ਹਾਂ ਦੀ ਜਿਹੜੀਆਂ ਗੱਲਾਂ ਹੋ ਰਹੀਆਂ ਨੇ, ਬਾਈਬਲ ਇਸ ਚੀਜ਼ ਨੂੰ ਅਲਾਉ ਕਰਦਾ?
ਸਰ, ਮੈਂ ਤੁਹਾਥੋਂ ਇੱਕ ਸਵਾਲ ਪੁੱਛਾਂਗਾ ਕਿ ਅੱਜ ਤੋਂ ਜੇ ਆਪਾਂ 15 ਕੁ ਸਾਲ ਪਹਿਲਾਂ ਕਰੀਏ, ਇਹ ਗੱਲਾਂ ਹੋ ਰਹੀਆਂ ਸੀ? ਨਹੀਂ ਸੀ ਹੋ ਰਹੀਆਂ ਨਾ। ਤੇ ਕੀ ਕੋਈ ਇੱਦਾਂ ਦਾ ਆਦੇਸ਼ ਆਇਆ 15 ਸਾਲ ਪਹਿਲਾਂ ਕਿ ਆਹ ਸਾਰੇ ਕੰਮ ਸਟਾਰਟ ਹੋ ਜਾਣ? ਜੇ ਉਸ ਤੋਂ ਪਹਿਲਾਂ ਨਹੀਂ ਸੀ ਹੋ ਰਹੇ ਤੇ ਹੁਣ ਵੀ ਨਹੀਂ ਹੋ ਰਹੇ। ਬਾਕੀ ਦੇਖੋ, ਮੈਂ ਕ੍ਰਿਸਚੀਅਨਿਟੀ ਤੇ ਮੈਂ ਵੈਲ ਰੈਡ ਨਹੀਂ ਹਾਂ, I am not authorised ਕਿ ਮੈਂ ਕ੍ਰਿਸਚੀਅਨ ਜਿਹੜੀ ਵਿਧੀ ਵਿਧਾਨ ਹੈ ਉਸ 'ਤੇ ਮੈਂ ਕੋਈ ਵੀ ਟਿੱਪਣੀ ਕਰ ਸਕਾਂ ਜਾਂ ਮੈਂ ਉਸ ਬਾਰੇ ਕੁਝ ਵੀ ਬੋਲ ਸਕਾਂ। ਇਹ ਸਵਾਲ ਤੁਸੀਂ, ਇਹ ਤੁਹਾਡਾ ਆਨਸਰ ਦੇਣਗੇ, because ਇਹ ਬਿਲਕੁਲ ਕਰੈਕਟਲੀ ਤੁਹਾਨੂੰ ਦੱਸਣਗੇ ਕਿ ਉਹ ਜਿਹੜਾ ਹੈ ਉਹ ਕ੍ਰਿਸਚੀਅਨਿਟੀ ਦੇ ਹਿਸਾਬ ਨਾਲ ਉਹ ਵੈਲਿਡ ਹੈ ਕਿ ਨਹੀਂ ਹੈ।
ਸਰ, ਹੈ valid?
Kapoor Sahib, I will go into it. Thank you. ਜੈ ਮਸੀਹ ਕੀ। ਮੈਂ ਬੋਲਦਾ ਹਾਂ ਤੇ ਆਪਦੇ ਚੈਨਲ ਦੇ ਰਾਹੀਂ ਮੈਂ ਇਹ ਦੱਸਣਾ ਚਾਹੁੰਦਾ, ਕਲੈਰੀਫਾਈ ਕਰਨਾ ਚਾਹੁੰਦਾ ਹਾਂ ਇੱਕ ਬੋਰਡ ਦਾ, ਜਿੱਦਾਂ ਤੁਸੀਂ ਸਾਈਨ ਬੋਰਡ ਸਰ ਉਹਨਾਂ ਨਾਲ ਪੁੱਛਿਆ, ਕਿ ਦੇਖੋ, ਮੇਨ ਲਾਈਨ ਚਰਚਸ ਹੈਗੇ ਨੇ ਤੇ ਕਾਫੀ ਪੁਰਾਣੇ ਚੱਲਦੇ ਆ ਰਹੇ ਆ। ਉਹਨਾਂ ਨੇ ਕਦੀ ਵੀ ਨਾ ਆਪਣਾ ਜੋ ਇਸ਼ਤਿਹਾਰ ਹੈ ਜਾਂ ਸਾਈਨ ਬੋਰਡਸ ਆ, ਨਹੀਂ ਲਗਾਏ। ਜੇਕਰ ਲਗਾਏ ਹੋਣਗੇ, ਜਿੱਦਾਂ ਉਹਨਾਂ ਦੇ ਕਨਵੈਨਸ਼ਨਸ ਵਗੈਰਾ ਐਨੂਅਲੀ ਹੁੰਦੇ ਆ, ਉਹ ਆਪਣੇ ਚਰਚ ਪ੍ਰੈਮਿਸਸ ਦੇ ਬਾਹਰ ਲਗਾ ਦਿੰਦੇ ਆ। ਉਸ ਤੋਂ ਇਲਾਵਾ ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੋਈ। ਮੈਂ ਖੁਦ ਇੱਕ ਵਾਰ ਮੈਂ ਬਿਜਲੀ ਵਿਭਾਗ ਨੂੰ ਮੈਂ ਫੋਨ ਕਰਕੇ ਐਸਡੀਓ ਨੂੰ ਮੈਂ ਇਹ ਸ਼ਿਕਾਇਤ ਕੀਤੀ ਕਿ ਵੀ ਇਨਫੋਰਮੇਸ਼ਨ ਦਿੱਤੀ ਕਿ ਵੀ ਇਸ ਤਰ੍ਹਾਂ ਤੁਹਾਡੇ ਪੋਲਸ ਦੇ ਉੱਤੇ ਸਾਈਨ ਬੋਰਡਸ ਲੱਗੇ ਆ, ਵੱਡੇ ਵੱਡੇ ਫਲੈਕਸ ਲੱਗੇ ਆ, ਤੁਹਾਨੂੰ ਕੋਈ ਆਪੱਤੀ ਨਹੀਂ, ਤੁਸੀਂ ਆਬਜੈਕਟ ਨਹੀਂ ਕਰਦੇ? ਉਹ ਮੈਨੂੰ ਕਹਿੰਦੇ ਕਿ ਤੁਸੀਂ ਲਿਖਤੀ ਦਿਓ। ਮੈਂ ਕਿਹਾ ਤੁਹਾਨੂੰ ਮੈਂ ਇਨਫੋਰਮ ਕਰ ਦਿੱਤਾ, next duty is upon you, ਤੁਸੀਂ ਮਤਲਬ ਕਿ ਐਕਸ਼ਨ ਲੈਣਾ ਹੈਗਾ। ਹੁਣ ਅਸੀਂ ਸਾਡਾ ਕੰਮ ਅਸੀਂ ਦੱਸਣਾ, ਅਸੀਂ ਦੱਸ ਚੁੱਕੇ ਹਾਂ, ਬਾਕੀ ਕੰਮ ਉਹਨਾਂ ਦਾ ਕਿ ਉਹ ਐਕਸ਼ਨ ਲੈਂਦੇ ਜਾਂ ਨਹੀਂ ਲੈਂਦੇ ਆ। ਦੂਜੀ ਗੱਲ ਜੋ ਤੁਸੀਂ ਆਹ ਪੁੱਟ ਅਪ ਕਰ ਰਹੇ ਆ ਕਿ ਕੁਛ ਸਾਲਾਂ ਤੋਂ ਇੱਦਾਂ ਕੰਮ ਹੋ ਰਿਹਾ। ਦੇਖੋ, ਬੈਪਟਿਜ਼ਮ ਮੈਂ ਵੀ ਦਿੰਦਾ ਆ, ਪਰ ਮੈਂ ਐਵੇਂ ਕਿਸੇ ਨੂੰ ਚੁੱਕ ਕੇ ਬੈਪਟਿਜ਼ਮ ਨਹੀਂ ਦਿੰਦਾ। ਮੈਂ ਉਹਨੂੰ ਪਹਿਲਾਂ ਐਜੂਕੇਟ ਕਰਦਾ ਕਿ what is baptism all about, ਤੇ ਨਵਾਂ ਜਨਮ ਜੋ ਯਿਸੂ ਮਸੀਹ ਦੇ ਨਾਲ ਤੁਸੀਂ ਜੀਣਾ ਮਰਨਾ ਜੋ ਵੀ ਤੁਸੀਂ ਉਹਦੇ ਵਿੱਚ ਕਰਨਾ, ਕਸਮੇ ਵਾਅਦੇ ਹੁੰਦੇ ਆ, ਉਹ ਪਰਸਨਲ ਡਿਸੀਜਨ ਹੁੰਦਾ ਹੈ। ਇੱਕ ਪਰਸਨ ਜੋ ਬੈਪਟਿਜ਼ਮ ਲੈਣ ਜਾ ਰਿਹਾ, ਉਹ ਜੇਕਰ ਉਹ ਮੰਨਦਾ ਹੈ ਕਿ ਵਾਕਈ ਉਹ ਪਾਪੀ ਆ ਤੇ ਪਾਪਾਂ ਤੋਂ ਨਿਜਾਤ ਪ੍ਰਾਪਤ ਕਰਨ ਲਈ ਉਹਨੂੰ ਨਵੇਂ ਸਿਰੇ ਤੋਂ ਜਨਮ ਲੈਣਾ ਚਾਹੀਦਾ ਆ। ਉਹਦੀ ਪੂਰੀ ਇੱਕ ਕਲਾਸ ਹੁੰਦੀ ਆ, ਟੀਚਿੰਗ ਹੁੰਦੀ ਆ। ਅਸੀਂ ਉਹਨੂੰ ਪਹਿਲਾਂ ਟ੍ਰੇਨ ਕਰਦੇ ਆ ਕਿ ਇਹ ਨਹੀਂ ਕਿ ਜ਼ੋਰ ਜ਼ਬਰਦਸਤੀ ਉਹਨੂੰ ਚੁੱਕ ਕੇ ਤਾਂ ਅਸੀਂ ਉਹਨੂੰ ਡੁਬੋ ਦਿੱਤਾ ਤੇ ਤੂੰ ਖੁਦਾ ਦਾ ਬੰਦਾ ਬਣ ਗਿਆ, ਤੇ ਬਾਅਦ 'ਚ ਜਾ ਕੇ ਉਹ ਪਾਪ ਕਰ ਲਏ ਤਾਂ ਫਿਰ ਫਾਇਦਾ ਕੀ ਹੈਗਾ? ਤੇ ਅਸੀਂ ਜਲਦਬਾਜ਼ ਨਹੀਂ ਕਰਦੇ। ਇਸ ਪ੍ਰਥਾ ਨੂੰ ਕਰਨ ਲਈ ਕਿਸੇ ਨੂੰ ਦਬਾਅ ਵੀ ਨਹੀਂ ਪਾਉਂਦੇ, ਨਾ ਹੀ ਅਸੀਂ ਜਲਦਬਾਜ਼ ਕਰਦੇ ਆ। ਪਰ ਇਹ ਜਿਹੜੇ ਲੋਕ ਕਰਦੇ ਆ, ਇਹ ਡੁਬਕੀ ਦੇ ਦਿੰਦੇ, I don't know ਕਿਹੜੇ ਕੌਨਸ਼ੀਅਸ ਨੂੰ ਲੈ ਕੇ ਕਰਦੇ ਆ। ਪਰ ਇਹ ਦੂਜੀ ਗੱਲ ਹੈ, ਹੀਲਿੰਗ ਦੀ ਤੁਸੀਂ ਗੱਲ ਕੀਤੀ ਹੈ ਇੱਕ। ਦੇਖੋ, ਹੀਲਿੰਗ ਨੂੰ ਮੈਂ ਰੱਦ ਨਹੀਂ ਕਰਦਾ। ਦੋ ਪ੍ਰਕਾਰ, ਇੱਕ ਡਿਵਾਈਨ ਹੀਲਿੰਗ ਆ ਜੋ ਪਰਮੇਸ਼ਰ ਖੁਦਾਈ ਵੱਲੋਂ ਖੁਦਾ ਕਰ ਦਿੰਦਾ, ਉਹ ਪਰਸਨਲ ਇੱਕ ਬੰਦਾ। ਹੁਣ ਤੁਸੀਂ ਤੁਹਾਡੇ ਮਤਲਬ ਕਿ ਸਰੀਰਕ ਕੋਈ ਬਿਮਾਰੀ ਆ, ਤੁਸੀਂ ਡਾਕਟਰ ਸਭ ਕੁਝ ਦੇਖ ਲਿਆ, ਬਾਅਦ ਚ ਤੁਹਾਨੂੰ ਇੱਕ ਕੋਈ ਮੈਸੇਜ ਆ ਗਿਆ, ਯਾਨੀ ਕਿ ਬਾਈਬਲ ਦਾ ਕੋਈ ਵਰਸ ਆ ਗਿਆ, ਤੁਸੀਂ ਵਿਸ਼ਵਾਸ ਕਰ ਲਿਆ। ਹੁਣ ਤੁਸੀਂ ਸੱਚਮੁੱਚ ਤੁਸੀਂ ਗਏ ਨਹੀਂ ਕਿਤੇ। ਤੁਸੀਂ ਜੇਕਰ ਵਾਕਈ ਪ੍ਰਭੂ ਯੀਸ਼ੂ ਮਸੀਹ ਦੇ ਉੱਤੇ ਵਿਸ਼ਵਾਸ ਕਰਕੇ ਤੁਸੀਂ ਆਪਣੇ ਮਨ ਦੇ ਵਿੱਚ ਤੁਸੀਂ ਇਹਨੂੰ ਕਬੂਲਦੇ ਹੋ ਤੇ ਤੁਸੀਂ ਦੁਆ ਕਰਦੇ ਹੋ, ਖੁਦਾ ਮੇਰੇ ਇਸ ਰੋਗ ਨੂੰ ਦੂਰ ਕਰ, ਉਹ ਦੂਰ ਹੋ ਜਾਏਗਾ। ਉਹ ਤੁਹਾਡੇ ਵਿਸ਼ਵਾਸ ਨੇ ਕੰਮ ਕਰ ਲਿਆ। ਬਾਕੀ ਇੱਕ ਫੇਕ ਹੀਲਿੰਗ ਇਹ ਆ ਕਿ ਵੀ ਤੁਸੀਂ ਇਸ਼ਤਿਹਾਰ ਵੰਡ ਦਿੱਤਾ, ਆਓ ਉੱਥੇ ਆਓ, ਉੱਥੇ ਚੰਗਾਈ ਆਏ। ਉਹ ਇੱਕ ਮੈਂ ਨਹੀਂ ਸਮਝਦਾ ਕਿ ਇਹ ਇੱਕ ਉਹ ਸਹੀ ਹੀਲਿੰਗ ਆ। ਹੁਣ ਤੁਸੀਂ ਤੇਲ ਹੁਣ ਸਪਰੇਅ ਕਰ ਰਹੇ ਆ, ਤੇਲ will not heal you, oil heal ਨਹੀਂ ਕਰਦਾ। ਹਾਂ, ਬਾਈਬਲ ਦੇ ਵਿੱਚ ਇਹ ਜ਼ਰੂਰ ਲਿਖਿਆ ਹੈ ਪੱਤਰੀਆਂ ਦੇ ਵਿੱਚ ਕਿ ਕਲੀਸਿਆ ਯਾਨੀ ਕਿ ਚਰਚ ਦੇ ਵਿੱਚ ਜਿਹੜੇ ਐਲਡਰਸ ਆ, ਉਹ ਜੇਕਰ ਕੋਈ ਬਿਮਾਰ ਆ, ਉਹ ਉਹਨਾਂ ਦੇ ਉੱਤੇ ਹੱਥ ਰੱਖੇ, ਸਿਰ ਦੇ ਉੱਤੇ ਤੇਲ ਮਤਲਬ ਕਿ ਉਹਨੂੰ ਦੇ ਕੇ ਤੇ ਸਿਰ ਦੇ ਉੱਤੇ ਹੱਥ ਰੱਖ ਕੇ ਉਹਦੇ ਉੱਤੇ ਪ੍ਰਾਰਥਨਾ ਕਰੇ ਤੇ ਤਾਂ ਕਿ ਉਹ ਆਪਣੇ ਰੋਗ ਤੋਂ, ਆਪਣੇ ਦੁੱਖ ਤੋਂ ਉਹ ਛੁਟਕਾਰਾ ਪ੍ਰਾਪਤ ਕਰ ਲਵੇ।
ਚਲੋ, ਇਸ ਤੋਂ ਹਟ ਕੇ ਅੱਜ ਅਸੀਂ ਕਈ ਸੜਕਾਂ ਤੇ ਜਾਂਦੇ ਹਾਂ, ਕ੍ਰੋਸ ਲੱਗਿਆ ਹੁੰਦਾ ਕਈ ਥਾਵਾਂ ਦੇ ਉੱਪਰ, ਅਸੀਂ ਵੇਖਦੇ ਹਾਂ ਕਈ ਟੈਂਪਰੇਰੀ ਸ਼ੈੱਡ ਦੇ ਵਿੱਚ ਵੀ ਸਭਾਵਾਂ ਚੱਲ ਰਹੀਆਂ ਨੇ, ਜਿਸ ਦੇ ਵਿੱਚ ਇਹ ਕਿਹਾ ਜਾਂਦਾ ਹੈ ਕਿ ਆਓ ਤੁਹਾਨੂੰ ਰੱਬ ਦੇ ਨਾਲ ਜੋੜਦੇ ਹਾਂ, ਤੁਹਾਡੇ ਦੁੱਖ ਦਰਦ ਜਿਹੜੇ ਨੇ ਉਹ ਦੂਰ ਕਰਦੇ ਹਾਂ।
ਹਾਂਜੀ ਜੀ, ਜੀ ਜੀ,
ਉਸ ਦੇ ਵਿੱਚ ਵੱਡੇ ਵੱਡੇ ਪਾਸਟਰਾਂ ਦੇ ਨਾਂ ਵੀ ਆਉਂਦੇ ਨੇ, ਜਿਹੜੇ ਪ੍ਰੀਸਟ ਪਾਸਟਰ ਆਪਣੇ ਆਪ ਨੂੰ ਦੱਸਦੇ ਨੇ। ਤੁਸੀਂ ਕਿਆ ਉਹਨਾਂ ਨੂੰ ਵਾਕਿਆ ਦੇ ਵਿੱਚ ਪ੍ਰੀਸਟ ਜਾਂ ਪਾਸਟਰ ਮੰਨਦੇ ਹੋ?
ਦੇਖੋ, ਜੇ ਮੇਰਾ ਉਹੀ ਮੈਂ ਦੁਬਾਰਾ ਫਿਰ ਮੈਂ ਹੋਰ ਰਿਪੀਟ ਕਰਾਂਗਾ, ਜਿਹਨੇ ਮਸੀਹ ਨੂੰ ਪੂਰੇ ਤਰੀਕੇ ਨਾਲ ਮਨੁੱਖਾਂ ਦੇ ਵਿੱਚ ਕਬੂਲ ਨਹੀਂ ਕੀਤਾ, ਯਾਨੀ ਕਿ ਡਿਕਲੇਅਰ ਆਪਣੇ ਆਪ ਨੂੰ ਕੀਤਾ ਨਹੀਂ ਕਿ ਮੈਂ ਮਸੀਹ ਦਾ ਹੁਣ ਹੋ ਗਿਆ ਤੇ ਮੈਂ ਮਸੀਹ ਦੇ ਲਈ ਮੈਂ ਸਭ ਕੁਝ ਮੈਂ ਤਿਆਗ ਦੇਵਾਂਗਾ, ਇੱਕ ਨਵੀਂ ਸ੍ਰਿਸ਼ਟ ਮੈਂ ਬਣ ਜਾਵਾਂਗਾ, ਮੇਰੀ ਆਈਡੈਂਟੀਟੀ ਵੀ ਮੈਂ ਚੇਂਜ ਕਰਾਂਗਾ, ਤੇ ਉਹ ਵਫਾਦਾਰੀ ਦੇ ਨਾਲ ਸਾਰੇ ਜੋ ਬਿਬਲੀਕਲ ਪ੍ਰੈਕਟਿਸਸ ਨੂੰ ਲੈ ਕੇ ਜਾਂਦੇ, ਮੈਂ ਉਹਨਾਂ ਨੂੰ ਕਬੂਲ ਕਰਦਾ। ਤੇ ਜਿਹੜੇ ਕਹਿੰਦੇ ਕਿ ਨਹੀਂ ਜੀ ਅਸੀਂ ਉਹੀ ਆ, ਅਸੀਂ ਉਹ ਛੱਡ ਨਹੀਂ ਸਕਦੇ, ਭਾਈਚਾਰੇ ਦੇ ਵਿੱਚ ਅਸੀਂ ਰਹਿਣਾ, ਤੇ I think ਉਹ ਆਪਣੇ ਬੈਨੀਫਿਟ ਵਾਸਤੇ ਉਹ ਆਏ ਆ।
ਕਿਸ ਤਰ੍ਹਾਂ ਦਾ ਬੈਨੀਫਿਟ?
ਬੈਨੀਫਿਟ ਦੇਖੋ, ਅੱਜ ਦੋ ਪ੍ਰਕਾਰ ਦਾ ਬੈਨੀਫਿਟ ਹੈ। ਇੱਕ ਹੈ ਜੀ ਧਨ, ਵੈਲਥ, ਤੇ ਇੱਕ ਫੇਮ, ਨਾਮ। ਇਹ ਦੋ ਚੀਜ਼ਾਂ ਦੇ ਪਿੱਛੇ, ਕਿਉਂਕਿ ਦੇਖੋ ਸਿੱਖ ਧਰਮ ਦੇ ਵਿੱਚ ਜਾ ਕੇ ਤੁਸੀਂ ਕਰ ਨਹੀਂ ਸਕਦੇ ਕਿਉਂਕਿ ਉੱਥੇ ਜੁੱਤੀਆਂ ਪੈ ਜਾਣੀਆਂ। ਹਿੰਦੂ ਧਰਮ ਦੇ ਵਿੱਚ ਤੁਸੀਂ ਕਰ ਨਹੀਂ ਸਕਦੇ ਕਿਉਂਕਿ ਉੱਥੇ ਵੀ ਪੁੱਛਣ ਵਾਲੇ ਕੋਈ ਆ ਜਾਊਗੇ। ਤੇ ਤੁਸੀਂ ਮੁਸਲਿਮ ਦੇ ਵਿੱਚ ਤਾਂ ਤੁਸੀਂ ਜਾ ਹੀ ਨਹੀਂ ਸਕਦੇ ਕਿਉਂਕਿ ਉਹਦੇ ਜਿਹੜੇ ਟਰਮਸ, ਰੂਲਸ ਐਂਡ ਰੈਗੂਲੇਸ਼ਨ ਬੜੇ ਕੜੇ ਹੈਗੇ ਆ। ਤੁਹਾਨੂੰ ਸੁੰਨਤ ਕਰਵਾਉਣਾ ਪੈਣਾ ਜੀ, ਨਾਮ ਤਬਦੀਲ ਕਰਨਾ ਪੈਣਾ, ਫਿਰ ਉਹਨਾਂ ਦੇ ਸਾਰੇ ਜਿਹੜੇ ਇਲਮ ਆ ਉਹ ਤੁਹਾਨੂੰ ਸਿੱਖਣੇ ਪੈਣੇ, ਉੱਥੇ ਵੀ ਕੋਈ ਨਹੀਂ ਜਾਊਗਾ। ਇਹ ਠੀਕ ਹੈ, ਕ੍ਰਿਸਚੀਅਨਟੀ ਦੇ ਵਿੱਚ ਉਹ ਆ ਗਏ, ਇੱਥੇ ਪੁੱਛਗਿੱਛ ਕਰਨ ਵਾਲਾ ਕੋਈ ਹੈ ਹੀ ਨਹੀਂ। ਸਾਡੇ ਵਿੱਚ ਉਹ ਹੈ ਹੀ ਨਹੀਂ ਜਿੱਦਾਂ ਐਰੋਗੈਂਟ ਹੋ ਕੇ ਕਿਸੇ ਦੇ ਉੱਤੇ ਚਾਰ ਬੰਦੇ ਇਕੱਠੇ ਹੋ ਕੇ ਡਾਂਗਾ ਲੈ ਕੇ ਪਹੁੰਚ ਕੇ, ਇਹਦਾ ਕੋਈ ਕੰਮ ਹੈ ਨਹੀਂ ਕ੍ਰਿਸਚੀਅਨਟੀ ਦੇ ਵਿੱਚ, ਕਿਉਂਕਿ ਕ੍ਰਿਸਚੀਅਨਟੀ ਇਹਦਾ ਉਹ ਪਿਆਰ ਮੁਹੱਬਤ ਸਿਖਾਉਂਦੀ ਆ ਤੇ ਪਿਆਰ ਨਾਲ ਉਹਨੂੰ ਸਮਝਾਇਆ ਜਾ ਸਕਦਾ ਆ। ਤੇ ਜਦੋਂ ਹੁਣ ਤੁਹਾਡੇ ਮੀਡੀਆ ਦੇ ਰਾਹੀਂ ਮੈਂ ਇੰਨੀਆਂ ਗੱਲਾਂ ਮੈਂ ਕਰ ਚੁੱਕਿਆ, ਜੇਕਰ ਉਹ ਵਾਕਈ ਉਹ ਉਹਨਾਂ ਦੇ ਅੰਦਰ ਇੱਕ ਮਤਲਬ ਕਿ ਸਹੀ ਕੌਂਸ਼ੀਅਸ ਆ, ਇਸ ਚੀਜ਼ ਨੂੰ ਉਹ ਐਡਮਿਟ ਕਰ ਲੈਣ ਤੇ ਕ੍ਰਿਸਚੀਅਨ ਪ੍ਰੈਕਟਿਸ ਦੇ ਵਿੱਚ ਆ ਜਾਣ ਤੇ ਉਹ ਕਰ ਸਕਦੇ ਆ।
ਤੁਹਾਨੂੰ ਕੀ ਲੱਗਦਾ ਹੈ, ਸਿਰਫ ਫੰਡਿੰਗ ਦਾ ਜ਼ਰੀਆ ਰਹਿ ਗਈਆਂ ਸਭਾਵਾਂ, ਕਿ ਫੰਡਿੰਗ ਆ ਰਹੀ ਹੈ, ਪੈਸੇ ਆ ਰਹੇ ਨੇ, ਪੈਸੇ ਤੱਕ ਸੀਮਿਤ ਰਹਿ ਗਿਆ ਧਰਮ?
ਦੇਖੋ, ਧਰਮ ਜਿਹੜਾ ਹੈਗਾ, ਧਰਮ ਨੂੰ ਧੰਦੇ ਦੀ ਤਰੀਕੇ ਇਸਤੇਮਾਲ ਕੀਤਾ ਜਾ ਰਿਹਾ ਤੇ ਬੜੀ ਸੈਡ ਗੱਲ ਹੈ। ਜੇ ਆਪਾਂ ਧਰਮ ਦੀ ਫਿਲਾਸਫੀ ਦੇਖੀਏ, ਧਰਮ ਇੱਕ ਬ੍ਰਿਜ ਹੈ ਜਿਹੜਾ ਇਨਸਾਨ ਤੇ ਰੱਬ ਦੇ ਵਿਚਕਾਰ ਇੱਕ ਬ੍ਰਿਜ ਬਣਿਆ ਕਿ ਜਿੰਨਾ ਕੁ ਵੀ ਤੁਸੀਂ ਇਨਸਾਨੀ ਆਪਾਂ ਇੰਟੈਲੈਕਟ ਦੇ ਹਿਸਾਬ ਨਾਲ ਆਪਾਂ ਰੱਬ ਨੂੰ ਸਮਝ ਸਕੀਏ। ਇਨਸਾਨ ਦੀ ਸੋਚ ਲਿਮਿਟਿਡ ਹੈ। ਜੇ ਆਪਾਂ ਰੱਬ ਕਹੀਏ, ਹਰ ਧਰਮ ਵਿੱਚ ਰੱਬ ਨੂੰ ਅਨਲਿਮਿਟਿਡ ਕਿਹਾ ਜਾਂਦਾ। ਅਸੀਂ ਆਪਣੀ ਲਿਮਿਟਿਡ ਸੋਚ ਨਾਲ ਆਪਣੀ ਜ਼ਿੰਦਗੀ ਕਿਵੇਂ ਆਪਾਂ ਸਹੀ ਤਰੀਕੇ ਗੁਜ਼ਾਰਨੀ, ਉਸ ਵਾਸਤੇ ਧਰਮ ਬਣਿਆ, ਹਰ ਧਰਮ ਉਸੇ ਵਾਸਤੇ ਬਣਿਆ। ਲੇਕਿਨ ਇਹ ਬੜੀ ਸੈਡ ਗੱਲ ਹੈ ਕਿ ਅੱਜ ਕੁਛ ਨਹੀਂ, ਕਾਫੀ ਹਜ਼ਾਰ ਲੋਕ ਇੱਦਾਂ ਦੇ ਆ ਗਏ ਹੈ ਜਿਹੜੇ ਧਰਮ ਨੂੰ ਇੱਕ ਧੰਦਾ ਬਣਾ ਕੇ ਚੱਲ ਰਹੇ ਹੈ, ਆਪਣੇ ਪਰਸਨਲ ਗੇਨਸ ਵਾਸਤੇ ਚੱਲ ਰਹੇ ਹੈ। ਤੇ ਬੜੀ ਜ਼ਿਆਦਾ, ਬਹੁਤ ਜ਼ਿਆਦਾ ਇੱਕ ਦੁੱਖ ਦੀ ਵੀ ਗੱਲ ਹੈ, ਬਟ ਐਜ਼ ਅ ਸੁਸਾਇਟੀ ਸਾਨੂੰ ਵੀ ਸੋਚਣਾ ਚਾਹੀਦਾ ਹੈ ਕਿ ਜਿਹੜੇ ਧਰਮ, ਜਿਹੜੇ ਹੁਣ ਆਪਾਂ, ਜੇ ਮੈਂ ਸਿੱਖ ਫੇਥ ਦੀ ਗੱਲ ਕਰਦਾ, ਗੁਰੂਆਂ ਨੇ ਦੇਖੋ ਆਪਣੇ ਸੀਸ ਕਟਾਏ ਆ, ਆਪਣੇ ਸਾਹਿਬਜ਼ਾਦੇ ਵਾਰੇ ਹੈ, ਠੀਕ ਹੈ ਨਾ? ਜੇ ਆਪਾਂ ਹਿੰਦੂ ਧਰਮ ਦੀ ਗੱਲ ਕਰੀਏ, ਬੜੇ ਟਫ ਫੇਜ਼ਸ ਵਿੱਚੋਂ ਨਿਕਲਿਆ, ਜਦੋਂ ਕਨਵਰਜਨਸ ਬਹੁਤ ਲੋਕਾਂ ਨੇ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਮਤਲਬ ਹਰ ਧਰਮ ਨੂੰ ਬਚਾਉਣ ਵਾਸਤੇ ਪਤਾ ਨਹੀਂ ਕਿੰਨੇ ਹਜ਼ਾਰ ਲੋਕ ਸ਼ਹੀਦ ਹੋਏ ਹੈ, ਉਹਨਾਂ ਨੇ ਮਰਨਾ ਪ੍ਰੈਫਰ ਕੀਤਾ, ਆਪਣਾ ਧਰਮ ਨਹੀਂ ਬਦਲਿਆ। ਬਟ ਜੇ ਅੱਜ ਮਤਲਬ ਆਟੇ ਦੀ ਬੋਰੀਆਂ ਪਿੱਛੇ ਤੇ ਚੰਦ ਪੈਸਿਆਂ ਪਿੱਛੇ, ਇੱਕ ਨੌਕਰੀ ਪਿੱਛੇ, ਕੋਈ ਮੋਟਰਸਾਈਕਲ ਪਿੱਛੇ ਜੇ ਧਰਮ ਬਦਲਿਆ ਜਾ ਰਿਹਾ ਹੈ, ਤੇ ਸਾਡੀ ਸੁਸਾਇਟੀ ਲਈ ਬਹੁਤ ਜ਼ਿਆਦਾ ਇੱਕ ਦੁੱਖ ਭਰੀ ਤੇ ਬੜੀ ਡੇਂਜਰਸ ਗੱਲ ਹੈ ਕਿ ਆਪਾਂ ਬੜੀ ਗਲਤ ਰਾਹ ਤੇ ਚੱਲ ਪਏ ਹਾਂ।
ਲੇਕਿਨ ਤੁਹਾਡੀ ਕਮਿਊਨਿਟੀ ਕੀ ਕਰ ਰਹੀ ਹੈ ਫਿਰ? ਕਿਉਂ ਨਹੀਂ ਰੋਕਿਆ ਜਾ ਰਿਹਾ?
ਤੁਸੀਂ ਸਾਡੀ ਸਿੱਖ ਕਮਿਊਨਿਟੀ ਦੀ ਗੱਲ ਕਰ ਰਹੇ ਹੋ ਕਿ ਸਾਡੀ
ਕ੍ਰਿਸਚਨ ਜਿਹੜੇ ਚਰਚਸ ਹੈਗੇ ਨੇ, ਜਿਹੜੇ ਉਹ ਕਿਉਂ ਨਹੀਂ ਰੋਕ ਰਹੇ?
ਬਿਲਕੁਲ ਬਿਲਕੁਲ, ਦੇਖੋ ਇਹ ਸਰ, ਇਹ ਸਾਡਾ ਵੀ ਦੇਖੋ, ਮੇਰਾ ਵੀ ਇੱਕ ਸਵਾਲ ਹੈ ਕਿ ਜਿਹੜੀ ਕ੍ਰਿਸਚੀਅਨ, ਜਿਹੜੀ ਅਸੀਂ ਕਹੀਏ ਆਥੋਰਾਈਜ਼ਡ ਜਿਹੜੀਆਂ ਚਰਚਸ ਹੈ, ਬਿਲਕੁਲ ਇੱਕ ਆਮ ਇਨਸਾਨ ਨੂੰ ਭਾਜੀ ਕੁਝ ਨਹੀਂ ਪਤਾ।
ਐਲੀਗੇਸ਼ਨ ਤੇ ਆਹੀ ਲੱਗਦੇ ਨੇ, ਐਲੀਗੇਸ਼ਨ ਤੇ ਆਹੀ ਲੱਗਦੇ ਨੇ ਕਿ ਪੈਸਿਆਂ ਦਾ ਲਾਲਚ ਦੇਤਾ, ਜ਼ਮੀਨ ਦਾ ਲਾਲਚ ਦੇਤਾ, ਹੀਲਿੰਗ ਦਾ ਲਾਲਚ ਦੇਤਾ ਤੇ ਧਰਮ ਕਨਵਰਟ ਕਰਵਾ ਲਿਆ।
ਦੇਖੋ ਅੱਜ ਇਸ਼ੂ ਸਾਰਿਆਂ ਨੇ ਕਿਹਾ ਕਿ ਅਸੀਂ ਐਜ਼ ਕ੍ਰਿਸਚੀਅਨਸ ਬਦਨਾਮ ਹੋ ਰਹੇ ਹਾਂ। ਗਿੱਲ ਜੀ ਨੇ ਕਿਹਾ ਸਾਨੂੰ ਦੱਸਦੇ ਹੋਏ ਲੋਕਾਂ ਨੂੰ ਡਰ ਲੱਗਦਾ ਕਿ ਅਸੀਂ ਕ੍ਰਿਸਚੀਅਨਸ ਹਾਂ, because ਲੋਕੀ ਸਾਨੂੰ ਲੱਗਦਾ ਮਜ਼ਾਕ ਉਡਾਉਣਗੇ ਸਾਡਾ ਕਿ ਇਹ ਤਾਂ ਜੀ ਇਹ ਤਾਂ ਪੈਸੇ ਇਕੱਠੇ ਕਰਨ ਵਾਲੇ ਆ ਗਏ ਆ, ਤਾਂ ਇਹ ਆ ਗਏ, ਤਾਂ ਡੇਰੇ ਵਾਲੇ ਆ ਗਏ, ਇਹਨਾਂ ਨੂੰ ਡਰ ਲੱਗਦਾ। ਤੇ ਕ੍ਰਿਸਚੀਅਨਿਟੀ ਦਾ ਬਹੁਤ ਵੱਡਾ ਨੁਕਸਾਨ ਹੋ ਰਿਹਾ, because ਬੜੇ ਗਲਤ ਲੋਕ ਆ ਜਿਹੜੇ ਉਹਦਾ ਬੜਾ ਗਲਤ ਤਰੀਕੇ ਇਸਤੇਮਾਲ ਕਰ ਰਹੇ ਆ, ਤੇ ਕ੍ਰਿਸਚੀਅਨਿਟੀ ਦਾ ਬੜਾ ਜ਼ਿਆਦਾ ਇਸ ਨੁਕਸਾਨ ਹੋ ਰਿਹਾ।
ਮੈਂ ਪਹਿਲਾਂ ਵੀ ਪੁੱਛਿਆ ਸੀ, ਦੋ ਤਿੰਨ ਨਾਂ ਇਹੋ ਜਿਹੇ ਲੈਣੇ ਚਾਹੋਗੇ ਜਿਹੜੇ ਵਾਕਈ ਨੁਕਸਾਨ ਕਰ ਰਹੇ ਨੇ? ਜਨਤਕ ਕਰੋਗੇ ਉਹਨਾਂ ਨੂੰ?
ਸਰ ਮੇਰੇ ਪਾਸ ਦੇਖੋ, ਮੈਂ ਤੁਹਾਡੇ ਨਾਲ ਮੈਂ ਕੋਈ ਵੀ ਗੱਲ ਛੁਪਾ ਕੇ ਨਹੀਂ ਕਰਦਾ। ਮੈਂ ਜਿਹੜਾ ਆਨਲਾਈਨ ਤੁਹਾਨੂੰ ਸਾਰੀਆਂ ਗੱਲਾਂ ਦੱਸ ਦਿੰਦਾ, ਜਿਹੜੀਆਂ ਕੋਈ ਲਿਸਟ ਹੈਗੀ ਹੈ।
ਬਾਕੀ
ਕਿਉਂਕਿ ਤੁਸੀਂ ਅਗਰ ਤੁਹਾਡੀ ਗੱਲ ਕਰੀਏ, ਤੁਸੀਂ ਕਿਸ ਕਿਸ ਦੇ ਖਿਲਾਫ ਕਾਰਵਾਈ ਚਾਹੁੰਦੇ ਹੋ?
ਮੈਂ ਦੱਸਦਾ ਨਹੀਂ, ਮੈਂ ਇਹ
ਕਿਉਂਕਿ ਅੱਜ ਤੁਸੀਂ ਕਿਹਾ ਫੰਡਿੰਗ ਹੋ ਰਹੀ ਹੈ, ਫੰਡਿੰਗ ਦੀ ਜਾਂਚ ਹੋਣੀ ਚਾਹੀਦੀ ਹੈ।
ਉਹ ਦੂਸਰੇ ਭਾਈ ਸਾਹਿਬ ਨੇ ਕਿਹਾ
ਤੁਸੀਂ ਹੋਰ ਕਈ ਚੀਜ਼ਾਂ ਦਾ ਜ਼ਿਕਰ ਕੀਤਾ, ਤੁਸੀਂ ਕਹਿੰਦੇ ਸੀਐਮ ਨੂੰ ਵੀ ਲੈਟਰ ਲਿਖਿਆ ਹੈ।
ਨਹੀਂ। ਹਾਂਜੀ।
ਤੇ ਓਵਰਆਲ ਇਹੋ ਜਿਹੇ ਕਿਹੜੇ ਨਾਂ ਨੇ, ਕਿਹੜੇ ਉਹ ਫੇਸਿਸ ਨੇ ਜਿਹੜੇ ਸਿੱਧੇ ਤੌਰ ਤੇ ਖਰਾਬ ਕਰਨ ਦਾ ਕੰਮ ਕਰ ਰਹੇ ਨੇ?
ਅੱਛਾ, ਮੈਂ ਇੱਕ ਗੱਲ ਦੱਸਦਾ। ਅੱਛਾ, ਮੈਂ ਇੱਕ ਜਿਹੜਾ ਲਾਲਚ ਦੀ ਤੁਸੀਂ ਗੱਲਬਾਤ ਕਰ ਰਹੇ ਹੋ, ਦੇਖੋ ਇੱਕ ਬੰਦਾ ਜਿਹੜਾ ਕ੍ਰਿਸਚੀਅਨਿਟੀ ਨੂੰ ਅਡਾਪਟ ਕਰਨਾ ਚਾਹੁੰਦਾ, ਕੋਈ ਕਿਸੇ ਦਾ ਧਰਮ ਨਹੀਂ ਚੇਂਜ ਕਰਦਾ ਜੀ। ਜਿਹੜਾ ਉਹਦਾ ਕੌਨਸ਼ੀਅਸ ਅਲਾਊ ਕਰਦਾ ਆ, ਉਹ ਜਾਵੇ ਪ੍ਰਸ਼ਾਸਨ ਦੇ ਅੱਗੇ ਜਾਵੇ ਤੇ ਉਹ ਡਿਕਲੇਅਰ ਕਰੇ ਕਿ ਵੀ ਉਹ ਇਸ ਹਾਂਜੀ ਨਹੀਂ।
ਚਲੋ ਲਿਸਟ ਆ ਗਈ, I think list ਆ ਗਈ। ਪਹਿਲਾਂ ਲਿਸਟ ਦੇ ਉੱਪਰ ਜ਼ਿਕਰ ਕਰ ਲਈਏ।
ਸਰ ਇਹ ਜਿਹੜੀ ਇਹ ਕੋਈ ਲਿਸਟ ਹੈ, ਮੇਰੀ ਆਪਣੀ ਤਿਆਰ ਕੀਤੀ ਹੋਈ ਲਿਸਟ ਨਹੀਂ ਹੈ, ਤੇ ਕੋਈ ਵੀ ਬੰਦਾ ਇਹਨੂੰ ਜਾ ਕੇ ਨੈਟ ਤੇ ਸਰਚ ਕਰ ਸਕਦਾ ਕਿ ਟੌਪ 10 ਜਿਹੜੇ ਪੈਂਟਾਕੋਸਟਲ ਹੀਲਿੰਗ ਕਰ ਰਹੇ ਹਨ ਪੰਜਾਬ ਵਿੱਚ, ਉਹ ਬੰਦੇ ਕੌਣ ਹੈ। ਨੰਬਰ 1 ਤੇ ਨੇਮ ਅੰਕੁਰ ਨਰੂਲਾ ਜੀ ਦਾ, ਨੰਬਰ 2 ਤੇ ਪੈਸਟਰ ਬਜਿੰਦਰ ਸਿੰਘ ਦਾ, ਜਿਹੜੇ ਤੁਹਾਨੂੰ ਪਤਾ ਰੇਪ ਕੇਸ ਵਿੱਚ ਹੁਣ ਜੇਲ੍ਹ ਹੈ। ਅੰਮ੍ਰਿਤ ਸੰਧੂ ਜੀ ਜਿਹੜੇ Church of Salvation Healing and Prophecy ਚਲਾ ਰਹੇ ਹੈ। ਕੰਚਨ ਮਿੱਤਲ ਜੀ ਜੋ Church of Peace and Kanchan Mittal Ministries ਚਲਾ ਰਹੇ ਹੈ। ਪੈਸਟਰ ਹਰਪ੍ਰੀਤ ਦਿਓਲ, ਸੁਖਪਾਲ ਰਾਣਾ, ਰਮਨ ਹੰਸ ਜੀ, ਗੁਰਨਾਮ ਸਿੰਘ ਖਹਿਰਾ ਜੀ, ਮਨੋਹਰ ਜੀ, ਫਾਰਿਸ ਮਸੀਹ ਜੀ, ਮਤਲਬ ਇਹ ਸਾਰੇ ਨਾਮ ਹੈ। ਇਹਨਾਂ ਵਿੱਚੋਂ ਜਿਹੜੇ ਵੀ ਬੰਦੇ ਕੋਈ ਗਲਤ ਮੈਜੀਕਲ ਹੀਲਿੰਗ ਕਰ ਰਹੇ ਆ ਜਾਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ, ਤੇ ਮੇਰੇ ਹਿਸਾਬ ਨਾਲ ਉਹ ਗੱਲ ਬਹੁਤ ਗਲਤ ਹੈ।
ਬਾਈਬਲ ਦੇ ਸਿਧਾਂਤ ਨੂੰ ਫੋਲੋ ਨਹੀਂ ਕਰ ਰਹੇ?
ਸੋ ਦੇਖੋ, ਬਾਈਬਲ ਦੇ ਸਿਧਾਂਤ ਬਾਰੇ I am not authorized Bible ਦੇ ਸਿਧਾਂਤ ਬਾਰੇ, ਬਟ ਜਿਵੇਂ ਕਿ ਜਿਹੜੇ ਬਾਈਬਲ ਜਿਨ੍ਹਾਂ ਦੇ ਜਿਹੜੀ ਫੋਰਥ ਜਨਰੇਸ਼ਨ।
ਤੁਸੀਂ ਚਲੋ ਨਹੀਂ, ਤੁਸੀਂ ਨਹੀਂ ਦੱਸ ਰਹੇ। ਤੁਸੀਂ ਚਾਹੁੰਦੇ ਹੋ ਇਹਨਾਂ ਦੇ ਖਿਲਾਫ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ, ਕਾਰਵਾਈ ਹੋਣੀ ਚਾਹੀਦੀ ਹੈ?
ਬਿਲਕੁਲ ਸਰ, ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ।
ਜਿਹੜੇ 10 ਨਾਂ ਤੁਸੀਂ ਗਿਣਵਾਏ।
ਅਸੀਂ ਦੇਖੋ, ਅਸੀਂ ਬਿਲਕੁਲ ਡਿਮਾਂਡ ਕਰਦੇ ਹਾਂ ਕਿ ਇਹਨਾਂ ਦੇ ਅਗੇਂਸਟ ਪੂਰੀ, ਜੇ ਕਿਸੇ ਵੀ ਇਹਨਾਂ ਨੇ ਉਲੰਘਣਾ ਕੀਤੀ ਹੈ ਕਾਨੂੰਨ ਦੀ, ਤੇ ਕਿਸੇ ਵੀ ਕੋਈ ਵੀ ਕਾਮਨ ਸਿਟੀਜ਼ਨ ਜੇ ਕਾਨੂੰਨ ਦੀ ਉਲੰਘਣਾ ਕਰਦਾ ਹੈ, ਉਹਦੇ ਖਿਲਾਫ ਕਾਰਵਾਈ ਹੁੰਦੀ ਹੈ। ਇਹ ਵੀ ਇੰਡੀਆ ਦੇ ਕਾਮਨ ਸਿਟੀਜ਼ਨਸ ਹੈ, ਜੇ ਇਹਨਾਂ ਨੇ ਲਾਅ ਦੀ ਉਲੰਘਣਾ ਕੀਤੀ ਹੈ, ਇਹਨਾਂ ਦੇ ਖਿਲਾਫ ਬਿਲਕੁਲ ਕਾਰਵਾਈ ਹੋਣੀ ਚਾਹੀਦੀ ਹੈ।
ਚਲੋ, ਯਾਨੀ ਸਿੱਧੇ ਤੌਰ ਤੇ ਅੱਜ ਇੱਕ ਵੱਡੀ ਪ੍ਰੈਸ ਕਾਨਫਰੰਸ ਹੋਈ ਹੈ, ਉਸ ਤੋਂ ਬਾਅਦ ਇਹਨਾਂ ਨੇ ਵੇਰਵਾ ਵੀ ਦਿੱਤਾ ਹੈ ਕਿ ਮੇਨ ਮਕਸਦ ਕੀ ਹੈ ਇਹਨਾਂ ਦਾ ਪ੍ਰੈਸ ਕਾਨਫਰੰਸ ਕਰਨ ਦਾ। ਬਹਰਹਾਲ ਵੇਖਣ ਵਾਲੀ ਗੱਲ ਰਹੇਗੀ, ਗੰਭੀਰ ਮਸਲਾ, ਆਉਣ ਵਾਲੇ ਦਿਨਾਂ ਦੇ ਵਿੱਚ ਇਸ ਮਸਲੇ ਨੂੰ ਲੈ ਕੇ ਹੋਰ ਕੀ ਹਲਚਲ ਵੇਖਣ ਨੂੰ ਮਿਲਦੀ ਹੈ। ਕੈਮਰਾ ਪਰਸਨ ਸੁਮਿਤ ਦੇ ਨਾਲ ਵਿਨੀਤ ਕਪੂਰ, DainikSavera TV, Chandigarh.